ਹਾਂ ਬਾਪੂ, ਲੈਂਦੀ ਆ ਭੁੱਖ ਵੇਲਾਂ ਨੂੰ ਦੇਖ ਦੇਖ।
ਪਹਿਲਾਂ ਪੂਰਾ ਟੌਪ ਹੈ।
ਟੌਪ ਆ ਪੂਰੇ ਵੇਲਾਂ।
ਇੱਕ ਨੰਬਰ।
ਦੇਖੋ ਬਈ, ਲੱਗਣ ਲੱਗ ਗਏ ਕੱਦੂ।
ਹਾਂ, ਕੱਦੂ ਲੱਗੀ ਜਾਂਦੇ ਆ।
ਤੇ ਫਲਾਵਰ ਵੀ ਬੱਲਾਂ ਚੱਕਣ ਲੱਗ ਗਈਆਂ ਸਾਰੀਆਂ। ਉਹਦੇ ਨੂੰ ਤਾਂ ਆਪਾਂ ਅੱਜ ਤੋਂ ਮੈਨੂੰ ਐ ਲੱਗਦਾ ਵੀ ਆਪਾਂ ਸ਼ਾਇਦ ਜਿੱਦੇ ਨੂੰ ਆਪਣਾ ਵਿਆਹ ਹੋਊ ਨਾ ਆਪਾਂ, ਉਹਦੇ ਨੂੰ ਟਾਵੇਂ ਟਾਵੇਂ ਕੱਦੂ ਇਹਦੇ ਥੱਲੋਂ ਨਿਕਲਣ ਲੱਗ ਜਾਣਗੇ।
ਵੱਧ ਨਿਕਲਣ ਲੱਗ ਜਾਣਗੇ।
ਹਾਂ, 20 ਫਰਵਰੀ ਤੱਕ ਮੈਨੂੰ ਐ ਲੱਗਦਾ ਵੀ ਕੱਦੂ ਹਨਾ ਆਪਾਂ, ਹਾਂ, 15-20 ਫਰਵਰੀ ਤੱਕ ਆਪਾਂ ਕੱਦੂ ਬਈ ਇਹਦੇ ਥੱਲੋਂ ਥੋੜੇ ਘਣੇ ਕੱਦੂ ਤੋੜਾਂਗੇ।
ਲੱਗ ਜਾਣਗੇ।
ਤੁਸੀਂ ਐਂ ਦੇਖ ਲਓ ਬਈ, ਆਹ ਦੇਖ ਲਓ, ਬੱਲਾਂ ਨਾ ਕਾਗਜ਼ ਪਾੜ ਪਾੜ ਬਾਹਰ ਆਈ ਜਾਂਦੀਆਂ ਨੇ। ਆਹ ਦੇਖੋ, ਸਾਰੇ ਕਿਤੇ ਇਹੀ ਹਾਲ ਆ, ਕਾਗਜ਼ ਪਾੜ ਪਾੜ ਬੱਲਾਂ ਦੀ ਗਰੋਥ ਥੋੜੀ ਜ਼ਿਆਦਾ ਹੋ ਗਈ ਤੇ ਪਾੜ ਪਾੜ ਵਾਪਸ ਬਾਹਰ ਆਈ ਜਾਂਦੀਆਂ ਨੇ। ਕਿਉਂ ਬਾਪੂ, ਪੂਰਾ ਖੁਸ਼ ਆ ਹੁਣ ਤਾਂ?
ਖੁਸ਼, ਖੁਸ਼, ਪੂਰਾ ਫੁੱਲ।
ਖੇਤੀ ਓਕੇ ਆ?
ਓਕੇ ਆ।
ਬਾਈ, ਖੇਤੀ ਬੰਨੀ ਪੂਰਾ ਧਿਆਨ ਆ, ਵਹਿਮ ਨਾ ਪਾਲ ਲਿਓ। ਕਈ ਭਰਾ ਕਹਿ ਰਹੇ ਸੀ ਆਪਾਂ ਵੀ ਖੇਤ ਦਾ ਧਿਆਨ ਰੱਖਦੇ ਹੋ ਕਿ ਇਕੱਲਾ ਵਿਆਹ 'ਚ ਹੀ ਉਲਝੇ ਹੋ? ਵਿਆਹ 'ਚ ਨਹੀਂ ਉਲਝੇ, ਮਾੜਾ ਦੱਸ ਦੇ ਮਾੜਾ ਸਾਰਿਆਂ ਨੂੰ।
ਨਾ, ਖੇਤ ਅਸੀਂ ਡੇਲੀ ਗੇੜਾ ਮਾਰ ਕੇ ਆਉਂਦੇ
ਬਾਈ, ਖੇਤ ਡੇਲੀ ਆਉਣੇ ਆ, ਇਹੋ ਜੀ ਕੋਈ ਗੱਲ ਨਹੀਂ ਹੈਗੀ। ਤੇ ਆਹ ਤੁਸੀਂ ਦੇਖ ਲਓ, ਖੇਤ ਚਮਕਾਇਆ ਪਿਆ ਪੂਰਾ, ਇਹੋ ਜੀ ਕੋਈ ਗੱਲ ਨਹੀਂ ਹੈਗੀ ਵੀ ਖੇਤ ਨਹੀਂ ਆਉਂਦੇ। ਖੇਤ ਡੇਲੀ ਆਪਾਂ ਆਉਣੀ ਆਉਣਾਗਾ। ਮੌਸਮ ਦੇਖੋ ਕਿਹੋ ਜਿਹਾ ਹੋਇਆ ਪਿਆਗਾ, ਫੇਰ ਵੀ ਆਪਾਂ ਖੇਤ ਆਉਣੀ ਆਉਣਾ। ਸਵੇਰੇ ਵੀ ਤੇ ਸ਼ਾਮ ਨੂੰ ਦੋ ਟਾਈਮ ਮੈਂ ਤੇ ਡੈਡੀ ਨੇ ਬਈ ਖੇਤ ਆਉਣੀ ਆਉਣਾਗਾ। ਬਾਈ ਚਾਂਸ ਮੈਂ ਨਾ ਆਇਆ ਜਾਵੇ ਮੈਥੋਂ, ਮੈਂ ਕੰਮ ਦੇ ਵਿੱਚ ਥੋੜਾ ਵਿਆਹ ਕਰਕੇ ਉਲਝਿਆ, ਪਰ ਬਾਪੂ ਬਈ ਆਪਣਾ ਖੇਤ ਆਉਂਦੀ ਆਉਂਦਾ, ਇਹੋ ਜੀ ਕੋਈ ਗੱਲ ਨਹੀਂ, ਬਾਪੂ ਨੇ ਖੇਤ ਗੇੜਾ ਮਾਰਨੀ ਮਾਰਨਾ ਆਪਣੇ ਨੇ।